ਬਸ ਤੁਹਾਨੂੰ ਪਤਾ ਹੀ ਆ ਸਮੇਂ ਦੇ ਲਿਹਾਜ਼ ਨਾਲ ਵੀ ਅੱਜ ਕੱਲ੍ਹ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਆ। ਇਹ ਸਰਕਾਰਾਂ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਹੀਆਂ। ਪ੍ਰਸ਼ਾਸਨ ਦੀ ਵੀ ਢਿੱਲੀ ਕਾਰਗੁਜ਼ਾਰੀ ਆ ਵੀ ਇਹ ਲੁੱਟਾਂ ਖੋਹਾਂ ਜੋ ਵੀ ਹੋ ਰਿਹਾ ਆ, ਇਹ ਬਿਲਕੁਲ ਸਮਾਜ ਦੇ ਉਲਟ ਹੋ ਰਿਹਾ ਆ। ਇੱਥੇ ਭਲੇ ਮਾਣਸ ਬੰਦਿਆਂ ਲਈ ਔਰ ਸੱਚ 'ਤੇ ਚੱਲਣ ਵਾਲਿਆਂ ਲਈ ਬੜਾ ਸਮਾਂ ਔਖਾ ਆ ਰਿਹਾ ਆ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜੋ ਵੀ ਇਹ ਘਿਨਾਉਣੀ ਹਰਕਤ ਹੋਈ ਆ, ਬਹੁਤ ਮੰਦਭਾਗੀ ਆ, ਨਹੀਂ ਹੋਣਾ ਚਾਹੀਦਾ ਇਹ। ਜੇ ਕੋਈ ਬੰਦਾ ਸਮਾਜ ਲਈ ਕੋਈ ਕਰ ਰਿਹਾ ਆ, ਉਹਦਾ ਸਾਥ ਦੇਣ ਦੀ ਬਜਾਏ ਉਹਨੂੰ ਵੱਢ ਟੁੱਕਣਾ ਬਹੁਤ ਮਾੜਾ ਕੰਮ ਹੈ ਜੀ।
ਬੰਦਿਆਂ ਦੀ ਕੋਈ ਪਛਾਣ ਹੈ?
ਨਹੀਂ, ਬੰਦਿਆਂ ਦੀ ਪਛਾਣ ਤਾਂ ਉਸ ਟਾਈਮ ਇਹਨਾਂ ਨੂੰ ਇਹੀ ਸੀਗੇ, ਅਸੀਂ ਤਾਂ ਹੁਣ।
ਕਿਸੇ ਤੇ ਸ਼ੱਕ ਲੱਗਦਾ ਹੋਵੇ?
ਨਹੀਂ ਨਹੀਂ, ਇਸ ਬਾਰੇ ਤਾਂ ਅੱਜ ਤਾਈਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਵੀ ਕੋਈ ਸ਼ੱਕ ਹੋਵੇ ਜਾਂ ਕੋਈ ਕਿਤੇ ਝਗੜਾ ਹੋਇਆ ਹੋਵੇ।
ਕਹਿਣਾ ਭਾਜੀ ਕੀ ਆ ਵੀ ਜਿਹੜੇ Punjab ਦੇ ਸਿਸਟਮ ਆ ਜਿਹੜਾ ਨਾ ਵਿਗੜ ਚੁੱਕਿਆ, ਬਹੁਤ ਜ਼ਿਆਦਾ ਵਿਗੜ ਚੁੱਕਿਆ ਵਾ, ਹਨਾ। ਵੀ ਪ੍ਰਸ਼ਾਸਨ ਵੀ ਇਹਦੇ ਬਾਰੇ ਕੁਝ ਨਹੀਂ ਅਜੇ ਤੱਕ ਕਰ ਰਿਹਾ। ਕਿੰਨੀਆਂ ਚੋਰੀਆਂ, ਡਕੈਤੀਆਂ, ਹਨਾ, ਕਿੰਨਾ ਕੁਝ ਹੋ ਰਿਹਾ। ਆਮ ਸੜਕਾਂ ਦੇ ਜਿਹੜੇ ਤੁਰੇ ਜਾਂਦੇ ਬੰਦੇ ਆ ਵਿਚਾਰੇ, ਉਹਨਾਂ ਨੂੰ ਘੇਰ ਕੇ ਤੇ ਉਹਨਾਂ ਤੇ ਜਿਹੜੇ ਤੇਜ਼ ਹਥਿਆਰਾਂ ਨਾਲ ਵਾਰ ਕੀਤੇ ਜਾਂਦੇ ਆ, ਮੋਬਾਇਲ ਖੋਹੇ ਜਾਂਦੇ ਆ, ਹਨਾ, ਕੋਈ ਲੁੱਟਾਂ ਖੋਹਾਂ ਹੋ ਰਹੀਆਂ। ਇਹ ਆਮ ਹੀ ਬਣ ਗਿਆ ਲੁੱਟਾਂ ਖੋਹਾਂ ਦਾ। ਪਰ ਜਿਹੜਾ ਮੇਰੇ 'ਤੇ ਹੋਇਆ, ਮੇਰੇ 'ਤੇ ਕੋਈ ਲੁੱਟ ਖੋਹ ਦੀ ਆਸ ਲੈ ਕੇ ਨਹੀਂ ਸੀ ਬੰਦੇ ਆਏ, ਉਹ ਤੇ ਮਾਰਨ ਹੀ ਆਏ ਸੀਗੇ, ਕਿਉਂਕਿ ਮੈਂ ਆਪਣੇ ਘਰ ਦੇ ਵਿੱਚ ਸੀਗਾ ਤੇ ਉਹ ਮੈਨੂੰ ਮਾਰਦਿਆਂ ਸਾਰ ਹੀ ਉਹ ਮੁੜ ਕੇ ਉੱਥੋਂ ਭੱਜ ਗਏ ਆ। ਜੇ ਉਹ ਲੁੱਟ ਖੋਹ ਦੀ ਨੀਅਤ ਨਾਲ ਆਏ ਹੁੰਦੇ ਤੇ ਉਹਨਾਂ ਨੇ ਅੰਦਰ ਬਾਹਰ ਕੋਈ ਲੁੱਟ ਖੋਹ ਕਰਨੀ ਸੀ ਕੁਝ, ਜਾਂ ਤੇ ਸਾਨੂੰ ਆਉਂਦਿਆਂ ਨੂੰ ਬੰਨ੍ਹਦੇ ਸਾਰੇ ਪਰਿਵਾਰ ਨੂੰ, ਹਨਾ, ਵੀ ਕਹਿੰਦੇ ਵੀ ਜੋ ਹੈਗਾ। ਪਰ ਉਹ ਲੁੱਟ ਖੋਹ ਉਹਨਾਂ ਨੇ ਉਹਨਾਂ ਜੋ ਸ਼ਸਤਰ ਦੇ ਮੇਰੇ 'ਤੇ ਵਾਰ ਕੀਤੇ ਆ ਤੇ ਵਾਰ ਕਰਦਿਆਂ ਸਾਰ ਹੀ ਉਹ ਮੁੜ ਕੇ ਉੱਥੋਂ ਭੱਜ ਗਏ ਆ। ਉਹ 12:05-7 ਮਿੰਟ 'ਤੇ ਰਾਤ 'ਤੇ।
ਕਿੰਨੇ ਕੁ ਵਜੇ ਦਾ ਟਾਈਮ ਸੀ? ਰਾਤ ਨੂੰ?
ਉਹ ਸਵਿਫਟ ਗੱਡੀ 'ਤੇ ਆਏ ਆ। ਸਵਿਫਟ ਗੱਡੀ ਸਾਡੇ ਘਰ ਤੋਂ ਡੇਢ ਕੁ ਕਿੱਲਾ ਜਿਹੜੀ ਦੂਰ ਖੜ੍ਹੀ ਸੀ, ਮੁੜ ਕੇ ਭੱਜ ਕੇ ਜਾ ਕੇ ਸਵਿਫਟ ਗੱਡੀ 'ਚੋਂ ਬੈਠੇ ਆ। ਇਹ ਹੁਣ ਪ੍ਰਸ਼ਾਸਨ ਹੀ ਸਵਿਫਟ ਗੱਡੀ ਜਿਹੜੀ ਆ।
ਬੰਦਿਆਂ ਦੀ ਕੋਈ ਪਹਿਚਾਣ ਹੈ ਤਾਂ?
ਨਹੀਂ, ਹਨੇਰਾ ਸੀਗਾ, ਲਾਈਟ ਹਨੇਰੀ ਆਈ, ਹਨੇਰੀ ਦਾ ਕਰਕੇ ਤੇ ਵੀ ਲਾਈਟ ਗਈ ਹੋਈ ਸੀਗੀ, ਬੰਦਿਆਂ ਦੀ ਪਛਾਣ ਨਹੀਂ ਹੋ ਸਕੀ। ਲਾਈਟ ਜਗਦੀ ਹੁੰਦੀ ਤਾਂ ਸ਼ਾਇਦ ਹੋ ਸਕਦਾ ਵੀ ਬੰਦੇ ਆਪਾਂ ਪਛਾਣ ਸਕਦੇ ਸੀਗੇ ਬੰਦੇ, ਪਰ ਹਨੇਰਾ ਸੀਗਾ, ਹਨੇਰੇ ਦਾ ਕਰਕੇ ਬੰਦਿਆਂ ਦੀ ਪਛਾਣ ਨਹੀਂ ਹੋਈ। ਇਹ ਤੇ ਪੁਲਿਸ ਹੁਣ ਗੱਡੀ, ਸਵਿਫਟ ਗੱਡੀ ਜਿਹੜੀ ਆ, ਉਹ ਕਿਹੜੀ ਛੋਟੀ ਜਿਹੀ ਆ ਵੀ ਜਾਂ ਕਿਤੇ ਤਾਂਹ ਨੂੰ ਉੱਡ ਗਿਆ ਦੋ ਤਿੰਨ।
ਨੰਬਰ ਗੱਡੀ ਦਾ ਜਾਂ ਕੋਈ ਪੜ੍ਹ ਹੋਇਆ ਹੋਵੇ?
ਨਹੀਂ, ਗੱਡੀ ਡੇਢ ਕਿੱਲੇ 'ਤੇ ਖੜ੍ਹੀ ਸੀਗੀ, ਡੇਢ ਕਿੱਲੇ 'ਤੇ ਗੱਡੀ ਖੜ੍ਹੀ ਸੀ। ਪਰ ਜਦੋਂ ਅਸੀਂ ਮੁੜ ਕੇ ਸਾਡੇ ਕੋਲੇ ਸਰਪੰਚ ਸਾਹਿਬ ਬੰਦੇ ਹੋਰ ਜਦੋਂ ਆ ਗਏ ਸਾਡੇ ਫੋਨ ਕਰਦੇ 5-7 ਮਿੰਟਾਂ 'ਚ ਹੀ, ਉਹ ਗੱਡੀ ਫੇਰ ਸਾਡੇ ਲਾਗੋਂ ਦੀ ਲੰਘੀ ਹੈਗੀ ਆ। ਪਰ ਸਾਡੇ ਦਿਮਾਗ ਵਿੱਚ ਇਹ ਗੱਲ ਨਹੀਂ ਸੀ ਵੀ ਇਹ ਗੱਡੀ ਉਹੀ ਹੋ ਸਕਦੀ, ਲਾਈਟਾਂ ਦੂਰੋਂ ਜਗਦੀਆਂ ਸੀ, ਸਾਡੇ ਲਾਗੋਂ ਲੰਘਾ ਕੇ ਗੱਡੀ ਲੈ ਗਏ ਆ। ਸਾਨੂੰ ਪਤਾ ਹੁੰਦਾ ਸੀ, ਉਹਦਾ ਨੰਬਰ ਉਦੋਂ ਨੋਟ ਕਰ ਸਕਦੇ ਸੀਗੇ, ਪਰ ਸਾਡੇ ਦਿਮਾਗ ਵਿੱਚ ਇਹ ਗੱਲ ਹੈ ਨਹੀਂ ਸੀਗੀ।
ਕਿਸੇ ਤੇ ਸ਼ੱਕ ਹੋਵੇ?
ਨਹੀਂ, ਸ਼ੱਕ ਨਹੀਂ ਗਾ। ਪੱਤਰਕਾਰੀ ਦੇ ਤੌਰ 'ਤੇ ਵੀ ਕਈਆਂ ਨੂੰ ਸੱਚ ਜਿਹੜਾ ਚੁੱਭਦਾ ਹੁੰਦਾ ਵਾ, ਤੇ ਉਹ ਹੁਣ ਤੇ ਪੁਲਿਸ ਹੀ ਆ ਵੀ ਉਹ ਗੱਡੀ ਦੇ ਵਿੱਚ ਜਿਹੜੇ ਨੰਬਰ ਨੰਬਰ ਟਰੇਸ ਕਰਕੇ ਬੰਦੇ ਜਿਹੜੇ ਲੱਭੇ, ਮੋਬਾਈਲਾਂ ਤੋਂ ਵੀ ਬੰਦੇ ਲੱਭ ਜਾਂਦੇ ਆ ਟਰੇਸ ਕਰਕੇ, ਹਨਾ, ਤੇ ਗੱਡੀ ਦੇ ਨੰਬਰ ਤੋਂ ਵੀ ਬੰਦਾ ਲੱਭ ਜਾਣਾ। ਲੱਭਣਾ ਹੋਵੇ ਹੀ ਪ੍ਰਸ਼ਾਸਨ ਨੇ ਬੰਦਾ ਰਾਤੋਂ ਦਿਨ ਨਹੀਂ ਚੜ੍ਹਨ ਦਿੰਦੀ।